ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਆਪਣੇ ਵੀਰ ਭਰਾਵਾਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਵਾਗਤ ਕਰਦੇ ਹਾਂ ਤੁਹਾਡਾ ਇਸ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਕਮੈਂਟਾਂ ਦੇ ਜਵਾਬ ਦੇਣ ਦੇ ਨਾਲ ਨਾਲ ਕੁਝ ਆਪਣੇ ਜਿਹੜੇ ਮੇਨ ਟੌਪਿਕ ਆ, ਆਪਾਂ ਉਹਨਾਂ ਦੇ ਬਾਰੇ ਜਿਹੜੀ ਗੱਲ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਸਭ ਤੋਂ ਜਿਹੜਾ ਪਹਿਲਾ ਆਪਣਾ ਟੌਪਿਕ ਰਹੂਗਾ, ਹੋਊਗਾ ਜੀ ਐਮਬੈਸੀ ਦੇ ਵਿੱਚ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਵਾਈ ਹੋ ਆ ਤੇ ਕਿਵੇਂ ਤੁਸੀਂ ਜਿਹੜਾ ਇਹ ਵੀਜ਼ੇ ਦਾ ਸਟੇਟਸ ਜਿਹੜਾ ਉਹ ਚੈੱਕ ਕਰ ਸਕਦੇ ਆ ਤੇ ਕਿਵੇਂ ਤੁਸੀਂ SMS ਰਾਹੀਂ ਜਿਹੜਾ ਇਹ ਸਟੇਟਸ, ਤੁਸੀਂ ਹਰ ਅਪਡੇਟ ਜਿਹੜੀ ਆ ਉਹ ਤੁਹਾਨੂੰ ਐਮਬੈਸੀ ਭੇਜੂਗੀ SMS ਰਾਹੀਂ, ਤੇ ਕਿਵੇਂ ਤੁਸੀਂ ਇਸ ਚੀਜ਼ ਨੂੰ ਜਿਹੜਾ ਐਕਟੀਵੇਟ ਕਰ ਸਕਦੇ ਆ, ਆਪਾਂ ਤੁਹਾਨੂੰ ਜਿਹੜਾ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਕਾਫੀ ਜਿਹੜੀ ਆਸਾਨੀ ਹੋਊਗੀ ਇਸ ਤਰੀਕੇ ਨਾਲ ਤੁਹਾਨੂੰ ਵੀਜ਼ੇ ਦਾ ਪ੍ਰੋਸੈਸ ਜਾਣਨ ਦੇ ਵਿੱਚ। ਤੇ ਨਾਲ ਦੀ ਨਾਲ ਗੱਲ ਕਰਾਂਗੇ ਜੀ 2025 ਵਾਲੇ ਪੇਪਰ ਹੋਰ ਕਿੰਨਾ ਕੁ ਸਮਾਂ ਜਿਹੜੇ ਇਹ ਨਿਕਲਦੇ ਰਹਿਣੇ ਆ ਤੇ ਉਸ ਤੋਂ ਬਾਅਦ ਪੇਪਰ ਬੰਦ ਹੋ ਜੂਗੇ, ਆਪਾਂ ਤੁਹਾਨੂੰ ਦੱਸਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਪੇਪਰ ਸੀਜ਼ਨਲ ਤੋਂ ਪੱਕੇ ਹੋਣ ਦਾ ਕੀ ਪ੍ਰੋਸੈਸ ਆ, ਮਤਲਬ ਕਿ ਜਿਹੜਾ ਕਨਵਰਸਿਓਨੇ ਵਾਲਾ ਦਮਾਂਦਾ ਹੁੰਦਾ ਆ, ਤੇ ਆਪਣੇ ਪੇਪਰ ਚੇਂਜ ਕਰਵਾਉਣ ਦੇ ਲਈ, ਪੱਕੇ ਹੋਣ ਦੇ ਲਈ ਇਟਲੀ ਦੇ ਵਿੱਚ ਇਹ ਦਮਾਂਦਾ ਤੁਸੀਂ ਕਿਵੇਂ ਕਰਨਾ, ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਤੇ ਕਿਹੜੀਆਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਹੈ, ਤੇ ਗੱਲ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਆਪਣੇ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਇਟਲੀ ਇਮੀਗ੍ਰੇਸ਼ਨ ਅਪਡੇਟ ਦੇ ਲਈ ਤੁਸੀਂ ਕਰ ਲਿਓ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਦੀ ਨਾਲ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਜ਼ਰੂਰ ਪ੍ਰੈਸ ਕਰ ਲਿਆ ਕਰੋ, ਤਾਂ ਜੋ ਜਦੋਂ ਵੀ ਕੋਈ ਆਪਾਂ ਵੀਡੀਓ ਅਪਲੋਡ ਕਰੀਏ ਤਾਂ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਦੇ ਜ਼ਰੀਏ ਉਹ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਜੇਕਰ ਤੁਹਾਡਾ ਵੀ ਕੋਈ ਸਵਾਲ ਹੈਗਾ ਆ ਤਾਂ ਤੁਸੀਂ ਕਮੈਂਟ ਕਰਕੇ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਆ ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਕਮੈਂਟਾਂ ਦਾ ਵੀ ਜਵਾਬ ਦਵਾਂਗੇ। ਤੇ ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ ਇਟਾਲੀਅਨ ਲੈਂਗੁਏਜ ਤੇ ਸਾਡਾ YouTube ਦੇ ਉੱਤੇ ਇਟਾਲੀਅਨ ਪੰਜਾਬੀ 600 ਨਾਂ ਤੋਂ ਚੈਨਲ ਆ, ਜਿੱਥੇ ਤੁਸੀਂ ਇਟਾਲੀਅਨ ਲੈਂਗੁਏਜ ਬਹੁਤ ਹੀ ਆਸਾਨੀ ਦੇ ਨਾਲ ਪੰਜਾਬੀ ਦੇ ਵਿੱਚ ਤੇ ਇੰਗਲਿਸ਼ ਦੇ ਵਿੱਚ ਸਿੱਖ ਸਕਦੇ ਆ, ਤੇ ਜਾ ਕੇ ਉਸ ਚੈਨਲ ਨੂੰ ਵੀ ਕਰ ਲਿਓ ਸਬਸਕ੍ਰਾਈਬ। ਤੇ ਹੁਣ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਤੇ ਇੱਥੇ ਸਭ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਹਾਂ ਐਮਬੈਸੀ ਦੇ ਵਿੱਚ ਜੇਕਰ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਵਾਈ ਹੋ ਆ, ਕਿਵੇਂ ਤੁਸੀਂ SMS ਦੇ ਨਾਲ ਵੀ ਜਿਹੜਾ ਇਸ ਵੀਜ਼ੇ ਦੇ ਬਾਰੇ ਅਪਡੇਟ ਜਿਹੜੀ ਉਹ ਲੈ ਸਕਦੇ ਆ ਐਮਬੈਸੀ ਕੋਲੋਂ, ਤੇ ਪਲ ਪਲ ਦੀ ਖਬਰ ਕੀ ਤੁਹਾਡੇ ਵੀਜ਼ੇ ਦਾ ਪ੍ਰੋਸੈਸ ਆ, ਐਮਬੈਸੀ ਜਿਹੜੀ ਉਹ ਤੁਹਾਨੂੰ ਦੱਸੂਗੀ। ਤੇ ਨਾਲ ਦੀ ਨਾਲ ਜੇਕਰ ਤੁਸੀਂ ਇਹ ਹਜੇ ਐਕਟੀਵੇਟ ਚੀਜ਼ ਨਹੀਂ ਕੀਤੀ ਤਾਂ ਕਿਵੇਂ ਤੁਸੀਂ ਜਿਹੜਾ ਇਹ ਵੀਜ਼ਾ ਆਪਣਾ ਚੈੱਕ ਕਰ ਸਕਦੇ ਆ। ਤੇ ਇੱਥੇ ਜੇ ਆਪਾਂ ਦੇਖ ਲਈਏ, ਜ਼ਿਆਦਾਤਰ ਜਿਹੜੀਆਂ ਆਪਣੀਆਂ ਫਾਈਲਾਂ ਐਮਬੈਸੀ ਦੇ ਵਿੱਚ ਜਮ੍ਹਾਂ ਹੁੰਦੀਆਂ ਉਹ BFS ਦੇ ਥਰੂ ਜਿਹੜੀਆਂ ਜਮ੍ਹਾਂ ਹੁੰਦੀਆਂ ਆ। ਤੇ ਇੱਥੇ ਜਦੋਂ ਤੁਹਾਡੀ ਫਾਈਲ BSF ਦੇ ਵਿੱਚ ਜਮ੍ਹਾਂ ਹੋ ਜਾਂਦੀ ਤੇ ਉਸ ਤੋਂ ਬਾਅਦ BFS ਤੁਹਾਨੂੰ ਜਿਹੜੀ ਇੱਕ ਰਿਸਿਪਟ ਦਿੰਦਾ ਆ, ਜਾਂ ਫਿਰ ਤੁਸੀਂ ਆਪਣੇ ਰੈਫਰੈਂਸ ਨੰਬਰ ਦੇ ਨਾਲ ਜਾਂ ਟਰੈਕਿੰਗ ਜਾਂ ਫਿਰ ਪਾਸਪੋਰਟ ਨੰਬਰ ਦੇ ਨਾਲ ਜਿਹੜਾ ਇਹਦਾ ਸਟੇਟਸ ਉਹ ਚੈੱਕ ਕਰ ਸਕਦੇ ਆ। ਤੇ ਇਹਦੇ ਲਈ ਤੁਹਾਨੂੰ BFS Italy track application ਦੇ ਪੇਜ ਦੇ ਉੱਤੇ ਜਾਣਾ ਪਊਗਾ ਤੇ ਉੱਥੇ ਤੁਸੀਂ ਆਪਣਾ ਰੈਫਰੈਂਸ ਨੰਬਰ ਭਰ ਸਕਦੇ ਆ, ਆਪਣੀ ਡੇਟ ਆਫ ਬਰਥ ਤੇ ਨਾਲ ਦੀ ਨਾਲ ਆਪਣਾ ਪਾਸਪੋਰਟ ਨੰਬਰ ਜਿਹੜਾ ਉਹ ਐਂਟਰ ਕਰਕੇ ਉੱਥੇ ਸਟੇਟਸ ਜਿਹੜਾ ਤੁਹਾਨੂੰ ਸਕਰੀਨ ਦੇ ਉੱਤੇ ਸ਼ੋ ਹੋਊਗਾ।
ਤੇ ਜੇਕਰ ਤੁਸੀਂ ਇਸ ਤਰੀਕੇ ਨਾਲ ਤੁਹਾਨੂੰ ਨਹੀਂ ਸ਼ੋਅ ਹੋ ਰਿਹਾ, ਤਾਂ ਤੁਸੀਂ ਅਗਲਾ ਸਟੈਪ ਜਿਹੜਾ ਉਹ ਫੋਲੋ ਕਰ ਸਕਦੇ ਆ। ਤੇ ਅਗਲਾ ਸਟੈਪ ਹੈਗਾ ਜੀ ਡਾਇਰੈਕਟ ਐਮਬੈਸੀ ਦੇ ਵਿੱਚ ਜਾਣਾ, ਕਿਉਂਕਿ ਜਦੋਂ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਵਾ ਦਿੰਦੇ ਆ, ਜਾਂ ਤਾਂ ਤੁਸੀਂ ਈਮੇਲ ਰਾਹੀਂ ਜਾਂ SMS ਰਾਹੀਂ, ਤੇ SMS ਜਿਹੜਾ ਰਾਹੀਂ ਉਹ ਤੁਹਾਨੂੰ ਮਿਲਦਾ ਹੈਗਾ ਆ, ਤਾਂ ਜੇਕਰ ਤੁਸੀਂ ਉੱਥੇ ਪੇ ਕਰਦੇ ਆ, ਤੁਹਾਨੂੰ ਜਿਹੜਾ ਆ ਐਕਟੀਵੇਟ ਕਰਵਾਉਣਾ ਪੈਂਦਾ ਇਹ ਸਿਸਟਮ, ਤੇ ਉਸ ਤੋਂ ਬਾਅਦ ਤੁਹਾਨੂੰ ਜਿਹੜੇ SMS ਆਉਣੇ ਸ਼ੁਰੂ ਹੁੰਦੇ ਆ ਐਮਬੈਸੀ ਦੇ ਵੱਲੋਂ। ਤੇ SMS ਜੇਕਰ ਤੁਸੀਂ ਆਪਣੇ ਜਿਹੜੇ ਇਹ ਆਪਣੇ ਐਕਟੀਵੇਟ ਕਰਵਾਉਣੇ ਆ, ਤਾਂ ਜਦੋਂ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਵਾਉਣੇ ਹੁੰਦੇ ਆ, ਤਾਂ ਉੱਥੇ ਆਪਸ਼ਨਲ ਹੁੰਦਾ ਆ SMS service ਜਿਹੜੀ ਤੁਸੀਂ ਲੈਣੀ ਹੈਗੀ ਆ ਜਾਂ ਨਹੀਂ, ਉਹ ਤੁਹਾਨੂੰ ਪੁੱਛਦੇ ਵੀ ਹੈਗੇ ਆ। ਤੇ ਜੇਕਰ ਉਹ ਤੁਹਾਨੂੰ ਨਹੀਂ ਵੀ ਪੁੱਛਦੇ, ਤਾਂ ਤੁਸੀਂ ਉਹਨਾਂ ਨੂੰ ਕਹਿ ਸਕਦੇ ਆ ਕਿ ਅਸੀਂ SMS service ਜਿਹੜੀ ਉਹ ਐਕਟੀਵੇਟ ਕਰਵਾਉਣੀ ਆ ਆਪਣੇ ਨੰਬਰ ਦੇ ਉੱਤੇ। ਤੇ ਇਹ ਜਿਹੜੀ ਸਰਵਿਸ ਆ, ਇਹ ਪੇਡ ਸਰਵਿਸ ਹੁੰਦੀ ਆ, ਇਹਦੇ ਲਈ ਤੁਹਾਨੂੰ ਜਿਹੜੇ ਆ ਪੈਸੇ ਪੇ ਕਰਨੇ ਪੈਂਦੇ ਆ। ਤੇ ਜੇਕਰ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਾਉਂਦੇ ਆ, ਤਾਂ ਉੱਥੇ 100 150 ਰੁਪਈਆ ਜਿਹੜਾ ਤੁਹਾਡੇ ਕੋਲ ਐਕਸਟਰਾ ਲਿਆ ਜਾਂਦਾ ਹੈ SMS service activate ਕਰਨ ਦੇ ਲਈ। ਤੇ ਇਹਦਾ ਫਾਇਦਾ ਇਹ ਹੈਗਾ ਹੈ ਕਿ ਜਦੋਂ ਤੁਹਾਡੀ ਫਾਈਲ ਰਿਸੀਵ ਹੁੰਦੀ ਆ ਤੇ ਜਦੋਂ ਐਮਬੈਸੀ ਨੂੰ ਭੇਜੀ ਜਾਂਦੀ ਆ, ਐਮਬੈਸੀ ਤੋਂ ਵਾਪਸ ਆਉਂਦੀ ਆ ਜਾਂ ਰੈਡੀ ਹੋ ਜਾਂਦੀ ਆ ਕਲੈਕਟ ਕਰਨ ਦੇ ਲਈ, ਤੇ ਸਾਰੀ ਜਿਹੜੀ ਅਪਡੇਟ ਉਹ ਤੁਹਾਨੂੰ ਐਮਬੈਸੀ ਦੇ ਵੱਲੋਂ SMS ਦੇ ਥਰੂ ਜਿਹੜੀ ਦਿੱਤੀ ਜਾਂਦੀ ਆ। ਤੇ ਕਾਫੀ ਫਾਇਦਾ ਇਸ ਦਾ, ਤੁਸੀਂ ਜਿਹੜਾ ਇਹਨੂੰ ਐਕਟੀਵੇਟ ਕਰਵਾ ਸਕਦੇ ਆ। ਤੇ ਇਹ ਐਕਟੀਵੇਟ ਉਦੋਂ ਹੀ ਹੋਣੀ ਆ ਜਦੋਂ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਵਾਉਂਦੇ ਆ ਐਮਬੈਸੀ ਦੇ ਵਿੱਚ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ 2025 ਵਾਲੇ ਪੇਪਰ ਹੁਣ ਕਿੰਨਾ ਕੁ ਸਮਾਂ ਜਿਹੜੇ ਇਹ ਪੇਪਰ ਨਿਕਲਦੇ ਰਹਿਣੇ ਆ। ਤੇ ਇੱਥੇ ਆਪਾਂ ਤੁਹਾਨੂੰ ਦੱਸ ਦਿੰਦੇ ਆ, ਕੁਝ ਆਪਣੇ ਵੀਰ ਇਦਾਂ ਦੇ ਵੀ ਹੈਗੇ ਜਿਨ੍ਹਾਂ ਦੇ 2024 ਵਾਲੇ ਜਾਂ 2023 ਵਾਲੇ ਪੇਪਰ ਹੁਣ ਜਾ ਕੇ ਉਹ ਨਿਕਲਦੇ ਆ, ਕਿਉਂਕਿ ਇਹ ਜਿਹੜੇ ਪੇਪਰ ਇਹਨਾਂ ਦਾ ਪ੍ਰੋਸੈਸ ਜਿਹੜਾ ਕਈ ਵਾਰ ਕਾਫੀ ਲੰਬਾ ਚੱਲਦਾ ਰਹਿੰਦਾ। ਜੇਕਰ ਇਸ ਵਾਰ ਤੁਹਾਡੇ ਪੇਪਰ ਨਹੀਂ ਵੀ ਨਿਕਲਦੇ, ਟਾਈਮਿੰਗ ਦੇ ਉੱਤੇ ਪੇਪਰ ਭਰੇ ਗਏ ਆ, ਸਹੀ ਤਰੀਕ ਦੇ ਉੱਤੇ ਪੇਪਰ ਭਰੇ ਗਏ ਆ, ਪੇਪਰ ਨਹੀਂ ਨਿਕਲੇ, ਤਾਂ ਅਗਲੀ ਵਾਰ ਫਿਰ ਇਹੀ ਪੇਪਰ ਜਿਹੜੇ ਤੁਹਾਡੇ ਨਿਕਲ ਸਕਦੇ ਆ। ਪਰ ਇੱਥੇ ਜਦੋਂ ਤੁਸੀਂ ਇਹ ਵਾਲੇ ਪੇਪਰ ਮੰਨ ਕੇ ਚੱਲੋ ਤੁਹਾਡੇ ਨਹੀਂ ਨਿਕਲੇ, ਤਾਂ ਅਗਲੀ ਵਾਰ 2026 ਦੇ ਵਿੱਚ ਤੁਸੀਂ ਆਪਣੇ ਦੁਬਾਰ 'ਚ ਜਿਹੜੇ ਉਹ ਪੇਪਰ ਜ਼ਰੂਰ ਭਰਵਾਇਆ ਕਰੋ, ਕਿਉਂਕਿ ਇਹਦੇ ਨਾਲ ਤੁਹਾਨੂੰ ਜਿਹੜਾ ਡਬਲ ਫਾਇਦਾ ਹੋ ਜਾਂਦਾ ਹੈ, ਕਿਉਂਕਿ ਦੋ ਵਾਰੀ ਤੁਹਾਡੇ ਪੇਪਰ ਭਰੇ ਜਾ ਚੁੱਕੇ ਹੁੰਦੇ ਆ। ਜੇਕਰ ਪਿਛਲੇ ਪੇਪਰ ਬਾਈ ਚਾਂਸ ਨਿਕਲ ਜਾਂਦੇ, ਤਾਂ ਤੁਸੀਂ ਪਿਛਲੇ ਪੇਪਰਾਂ 'ਤੇ ਇਟਲੀ ਆ ਸਕਦੇ ਆ, ਤੇ ਜੇਕਰ ਉਹ ਪੇਪਰ ਨਹੀਂ ਨਿਕਲੇ ਤਾਂ ਤੁਸੀਂ ਜਿਹੜੇ ਨਵੇਂ ਪੇਪਰ ਭਰੇ, ਜੇਕਰ ਇਹ ਪੇਪਰ ਨਿਕਲ ਜਾਂਦੇ ਤਾਂ ਤੁਸੀਂ ਇਹਨਾਂ ਦੇ ਉੱਤੇ ਇਟਲੀ ਆ ਸਕਦੇ ਆ, ਜਾਂ ਫਿਰ ਦੋਨੇ ਪੇਪਰ ਨਿਕਲ ਜਾਂਦੇ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਵੀ ਪੇਪਰ ਤੁਸੀਂ ਲੈ ਸਕਦੇ ਆ ਤੇ ਕਿਸੇ ਵੀ ਪੇਪਰਾਂ ਦੇ ਉੱਤੇ ਤੁਸੀਂ ਇਟਲੀ ਆ ਸਕਦੇ ਆ। ਤੇ ਇੱਥੇ ਤੁਸੀਂ ਕੋਈ ਵੀ ਪੇਪਰ ਭਰਾ ਸਕਦੇ ਆ, 9 ਮਹੀਨੇ ਵਾਲੇ, ਸਾਲ ਵਾਲੇ ਜਾਂ ਡੋਮੈਸਟਿਕ, ਕੋਈ ਚੱਕਰ ਨਹੀਂ ਹੈਗਾ। ਕਿਉਂਕਿ ਹੁਣ ਜਿਹੜਾ 9 ਮਹੀਨੇ ਵਾਲੇ ਪੇਪਰਾਂ ਦੇ ਵਿੱਚ ਆਪਾਂ ਨੂੰ ਕਾਫੀ ਆਸਾਨੀ ਹੋਈ ਆ ਕਿ ਤੁਸੀਂ ਜਦੋਂ ਇੱਥੇ ਆਉਂਦੇ ਆ ਤਾਂ 3 ਮਹੀਨੇ ਤੁਹਾਡਾ ਕੰਟਰੈਕਟ ਚੱਲਣਾ ਹੈ ਤੇ ਉਸ ਤੋਂ ਬਾਅਦ ਕੋਈ ਕੋਟਾ ਨਹੀਂ ਹੈਗਾ ਪੇਪਰਾਂ ਦਾ। ਅੱਗੇ ਕੋਟਾ ਹੁੰਦਾ ਸੀਗਾ, ਹੁਣ ਕੋਈ ਵੀ ਕੋਟਾ ਜਿਹੜਾ ਨਹੀਂ ਹੁੰਦਾ। ਤੇ ਕਦੇ ਵੀ ਤੁਸੀਂ ਆਪਣਾ ਕਨਵਰਸਿਓਨੇ ਵਾਲਾ ਦਮਾਂਦਾ ਕਰ ਸਕਦੇ ਆ ਤੇ ਪੇਪਰ ਜਿਹੜੇ ਚੇਂਜ ਹੋ ਜਾਂਦੇ ਆ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਤੇ ਬਾਕੀ ਤੁਸੀਂ ਏਜੰਟਾਂ ਦੇ ਨਾਲ ਪਹਿਲਾਂ ਗੱਲ ਕਰਿਆ ਕਰੋ ਜੇਕਰ ਤੁਸੀਂ ਪੱਕੇ ਹੋਣਾ ਆ। ਤੇ ਜਿਹੜੇ ਵੀਰ ਆਪਣੇ ਸੀਜ਼ਨਲ ਪੇਪਰਾਂ ਤੇ ਆਏ ਆ, ਮਤਲਬ ਕਿ 9 ਮਹੀਨੇ ਵਾਲੇ ਪੇਪਰਾਂ ਤੇ ਉੱਤੇ ਆਏ ਸੀਗੇ, ਤਾਂ ਕਿਵੇਂ ਤੁਸੀਂ ਪੱਕੇ ਹੋਣਾ ਆਪਾਂ ਤੁਹਾਨੂੰ ਦੱਸ ਦਿੰਦੇ ਆ, ਕਿਵੇਂ ਤੁਸੀਂ ਦਮਾਂਦਾ ਕਰਾਉਣਾ ਆਪਣਾ ਕਨਵਰਸਿਓਨੇ ਵਾਲੇ ਦਾ।
ਤੇ ਇੱਥੇ ਸਭ ਤੋਂ ਪਹਿਲਾਂ ਜਿਹੜੀ ਇਹ ਤੁਹਾਡੀ soggiorno ਇਹ ਵੈਲਿਡ ਹੋਣੀ ਚਾਹੀਦੀ ਹੈ, ਜਿਹੜੀ ਤੁਹਾਨੂੰ ਪਹਿਲੀ soggiorno ਮਿਲਦੀ ਆ 9 ਮਹੀਨੇ ਵਾਲੀ। ਤੇ ਉਸ ਤੋਂ ਬਾਅਦ ਕੰਮ ਕਰਨ ਦਾ ਜਿਹੜਾ ਮੈਕਸੀਮਮ ਟਾਈਮ ਹੈ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ। ਤੇ ਜਿੱਥੇ ਆਨੇ ਆ ਤੁਸੀਂ ਉਸੇ ਮਾਲਕ ਕੋਲ ਕੰਮ ਕਰਨਾ ਹੈ, ਲਗਭਗ 3 ਮਹੀਨੇ ਉਸ ਮਾਲਕ ਕੋਲ ਕੰਮ ਕਰੋ ਤੇ ਉਸ ਤੋਂ ਬਾਅਦ ਤੁਸੀਂ ਕਿਤੇ ਹੋਰ ਵੀ ਜਿਹੜਾ ਕੰਮ ਦਾ ਇਹ ਕੰਟਰੈਕਟ ਕਰਵਾ ਸਕਦੇ ਆ। ਤੇ 3 ਮਹੀਨੇ ਦੇ ਵਿੱਚ ਲਗਭਗ 80 ਕੁ ਦਿਨ ਦੇ ਕਰੀਬ ਜਿਹੜਾ ਇਹ ਤੁਸੀਂ ਕੰਮ ਕਰਨਾ ਆ। ਤੇ ਉਸ ਤੋਂ ਬਾਅਦ ਜਿਹੜੇ ਆਪਣੇ ਵੀਰ ਖੇਤੀਬਾੜੀ ਵਾਲੇ ਐਗਰੀਕਲਚਰ ਦੇ ਵਿੱਚ ਕੰਮ ਕਰਦੇ ਆ, ਤੇ ਮਿਨੀਮਮ ਘੱਟ ਤੋਂ ਘੱਟ ਮਤਲਬ ਕਿ ਜਿਹੜਾ 39 ਦਿਨ ਦਾ ਜਿਹੜਾ ਇਹ ਤੁਹਾਡਾ ਟੈਕਸ ਜਾਣਾ ਸਰਕਾਰ ਨੂੰ ਬਹੁਤ ਜ਼ਰੂਰੀ ਆ, ਤੇ 13 ਦਿਨ ਹਰ ਮਹੀਨੇ ਦੇ ਵਿੱਚ ਬਣਦੇ ਆ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆ ਕਿ ਤੁਹਾਡਾ ਜਿਹੜਾ ਨਵੇਂ ਕੰਮ ਦਾ ਕੰਟਰੈਕਟ ਉਹ ਵੀ ਤੁਹਾਡੇ ਕੋਲ ਹੋਣਾ ਬਹੁਤ ਜ਼ਰੂਰੀ ਆ। ਤੇ ਜਿਹੜਾ ਆਪਣਾ ਕੰਮ ਦਾ ਜਿਹੜਾ ਤੁਹਾਡਾ ਘੰਟੇ ਆ, ਉਹ 20 ਘੰਟੇ ਜਿਹੜੇ ਆ ਹਰ ਹਫਤੇ ਦੇ ਵਿੱਚ ਭਰੇ ਹੋਣੇ ਜਾਣੇ ਚਾਹੀਦੇ ਆ। ਤੇ ਉਸ ਤੋਂ ਬਾਅਦ ਅਕਮੋਡੇਸ਼ਨ ਦਾ ਤੁਹਾਡੇ ਕੋਲ ਪ੍ਰੂਫ ਹੋਣਾ ਚਾਹੀਦਾ, ਕਿੱਥੇ ਤੁਸੀਂ ਰਹਿੰਦੇ ਆ, ਜਾਂ ਤੁਹਾਡਾ ਰੈਂਟ ਐਗਰੀਮੈਂਟ, ਜਿੱਥੇ ਤੁਸੀਂ ਰਹਿੰਦੇ ਆ, ਜਿੱਥੇ ਤੁਹਾਡਾ ਘਰ ਆ, ਤੇ ਉੱਥੇ ਤੁਸੀਂ ਜਿਹੜਾ ਮਾਲਕ ਆ ਘਰ ਦਾ, ਤੇ ਉੱਥੋਂ ਤੁਸੀਂ ਰੈਂਟ ਦਾ ਐਗਰੀਮੈਂਟ ਜਿਹੜਾ ਉਹ ਲੈ ਸਕਦੇ ਆ। ਤੇ ਇਸ ਤੋਂ ਬਾਅਦ ਆ ਜਾਂਦੇ ਹੈਗੇ ਜੀ EMPLOYER ਦੇ ਡਾਕੂਮੈਂਟ। ਮਤਲਬ ਕਿ ਜੇਕਰ ਤੁਸੀਂ ਉਸੇ ਕੰਮ ਦੇ ਉੱਤੇ ਆਪਣਾ conversione ਦਾ domanda ਕਰਾਉਣਾ ਜਿੱਥੇ ਤੁਸੀਂ ਆਏ ਸੀਗੇ, ਤੇ ਉਹੀ ਮਾਲਕ ਤੁਹਾਡਾ ਕੰਮ ਦਾ ਜਿਹੜਾ ਇਹ ਕੰਟਰੈਕਟ ਚੇਂਜ ਕਰਵਾ ਰਿਹਾ ਆ, ਤਾਂ ਫਿਰ ਤਾਂ ਤੁਹਾਡਾ ਜਿਹੜਾ ਉਹੀ ਮਾਲਕ ਜਿੱਥੇ ਤੁਸੀਂ ਆਏ ਸੀਗੇ ਉਹਦਾ ਹੀ ਜਿਹੜੇ ਇਹ ਪੇਪਰ ਲੱਗਣੇ ਆ। ਜੇ ਫਿਰ ਤੁਸੀਂ ਨਵੇਂ ਥਾਂ 'ਤੇ ਕਿਤੇ ਜਾ ਕੇ ਹੋਰ ਪਾਸੇ ਕੰਮ ਦਾ ਕੰਟਰੈਕਟ ਕਰਾ ਰਹੇ ਆ, ਤੇ ਉਸੇ ਮਾਲਕ ਦਾ ਕੰਮ ਦਾ ਕੰਟਰੈਕਟ, ਨਾਲ ਦੀ ਨਾਲ ਉਹਦੇ ਜਿਹੜੇ ਆ ID copy ਲੱਗੂਗੀ ਤੇ ਉਹਦੇ ਟੈਕਸ ਪੇਪਰ ਜਿਹੜੇ ਉਹ ਲੱਗੂਗੇ, ਤੇ ਤੁਹਾਡਾ ਜਿਹੜਾ ਸੀਜ਼ਨਲ ਕੰਮ ਦੀਆਂ ਪੇ ਸਲਿੱਪ, ਜਿਹਨੂੰ ਆਪਾਂ paga busta ਕਹਿ ਦਿੰਦੇ ਆ ਇਟਲੀ ਦੇ ਵਿੱਚ। ਤੇ ਜੇਕਰ ਤੁਸੀਂ ਨਵੇਂ ਕੰਮ 'ਤੇ ਜਾਂਦੇ ਆ, ਤਾਂ ਜਿਹੜਾ ਪੁਰਾਣਾ ਕੰਮ ਛੱਡ ਰਹੇ ਆ ਤੇ ਉਹਦੇ ਛੱਡਣ ਦਾ ਜਿਹੜਾ ਆ ਇੰਪਸ ਨੂੰ ਐਂਟਰੀ ਤੁਸੀਂ ਪਾਈ ਆ, ਤੇ ਉਹਦੀਆਂ ਜਿਹੜੀਆਂ ਸਲਿੱਪਾਂ ਤੁਹਾਡੇ ਕੋਲ ਹੋਣੀਆਂ ਬਹੁਤ ਜ਼ਰੂਰੀ ਆ। ਤੇ ਇੱਥੇ ਆਪਾਂ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜੇ ਆਪਣੇ ਵੀਰ ਭਰਾ 2025 ਤੋਂ ਬਾਅਦ ਇਟਲੀ ਦੇ ਵਿੱਚ ਆ ਰਹੇ ਆ, ਤੇ ਨਵੇਂ ਕਾਨੂੰਨ ਦਾ ਉਹਨਾਂ ਨੂੰ ਕਾਫੀ ਜਿਹੜਾ ਇਹ ਫਾਇਦਾ ਆ, ਕਿਉਂਕਿ ਹੁਣ ਕਿਸੇ ਵੀ ਕੋਟੇ ਦੀ ਜਿਹੜੀ ਉਹ ਲੋੜ ਨਹੀਂ ਹੈਗੀ ਤੇ ਨਾ ਹੀ ਕੋਈ ਲਿਮਟ ਆ ਕਿ ਇੰਨੇ ਬੰਦੇ ਪੱਕੇ ਹੋਊਗੇ। ਤੇ ਹੁਣ ਜਿਹੜਾ ਇਹ ਸੀਜ਼ਨਲ ਤੋਂ ਨਾਰਮਲ ਵਰਕ ਪਰਮਿਟ ਹੈ, ਇਹਨੂੰ ਤੁਸੀਂ ਕਦੇ ਵੀ ਕਨਵਰਟ ਕਰਵਾ ਸਕਦੇ ਆ। ਸਾਲ ਦੇ ਕਿਸੇ ਵੀ ਸੀਜ਼ਨਲ ਦੇ ਵਿੱਚ, ਕਿਸੇ ਵੀ ਮਹੀਨੇ ਦੇ ਵਿੱਚ ਤੁਸੀਂ ਆਪਣਾ ਜਿਹੜਾ ਇਹ domanda ਕਰਵਾ ਸਕਦੇ ਆ। ਤੇ ਹੁਣ ਜਿਹੜਾ ਇਹ ਕਨਵਰਟ ਹੋਣ ਦੇ ਜਿਹੜੇ ਆ ਚਾਂਸ ਆ, ਉਹ ਵੀ ਕਾਫੀ ਜ਼ਿਆਦਾ ਵੱਧ ਆ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਉਹਨਾਂ ਸਾਰੇ ਵੀਰਾਂ ਦੀ ਜਿਨ੍ਹਾਂ ਨੇ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀਗੇ, ਤੇ ਹੁਣ ਆਪਾਂ ਉਹਨਾਂ ਦੇ ਸਵਾਲਾਂ ਦੇ ਜਿਹੜੇ ਉਹ ਜਵਾਬ ਦੇਵਾਂਗੇ। ਤੇ ਜੇਕਰ ਕੋਈ ਤੁਹਾਡਾ ਵੀ ਸਵਾਲ ਹੈਗਾ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਆ, ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਕਮੈਂਟ ਦਾ ਵੀ ਜਵਾਬ ਜਿਹੜਾ ਉਹ ਜ਼ਰੂਰ ਦੇਵਾਂਗੇ। ਤੇ ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਆ ਕਰੋ, ਤੁਹਾਡੇ ਕਮੈਂਟ ਦਾ ਵੀ ਜਵਾਬ ਜਿਹੜਾ ਵੀਡੀਓ ਦੇ ਵਿੱਚ ਹੋ ਸਕਦਾ ਆ। ਤੇ ਇੱਥੇ ਸਭ ਤੋਂ ਪਹਿਲਾ ਕਮੈਂਟ ਹੈਗਾ ਜੀ ਸਿੱਧੂ ਵੱਲੋਂ। ਕਹਿੰਦੇ, ਬਾਈ ਜੀ, ਕਾਰਤਾ ਬਲੂ ਕਾਰਡ ਵਾਲੇ ਪੇਪਰ ਸੀਗੇ, ਮਾਲਕ ਨੂੰ ਕਹਿੰਦੇ 7 ਅਗਸਤ ਨੂੰ ਮੇਲ ਚਲ ਗਈ ਸੀਗੀ ਤੇ ਕਹਿੰਦੇ ਉਹਨੇ ਓਕੇ ਵੀ ਕਰ ਦਿੱਤੀ ਆ, ਤੇ ਦੱਸਿਓ ਹੁਣ ਕਿੰਨਾ ਕੁ ਸਮਾਂ ਜਿਹੜਾ ਲੱਗ ਸਕਦਾ ਵੀਜ਼ਾ ਆਉਣ ਦੇ ਵਿੱਚ।
ਤੇ ਇੱਥੇ ਵੀਜ਼ਾ ਆਉਣ ਦੇ ਵਿੱਚ ਹੁਣ ਲਗਭਗ ਜਿਹੜੇ ਹੈਗੇ ਆ 2 ਤੋਂ ਲੈ ਕੇ 3 ਮਹੀਨੇ ਜਿਹੜੇ ਇਹ ਲੱਗ ਰਹੇ ਆ ਨਾਰਮਲੀ। ਤੇ ਗਰਮੀਆਂ ਦੇ ਸੀਜ਼ਨ ਦੇ ਉੱਤੇ ਐਮਬੈਸੀ ਦੇ ਉੱਤੇ ਕਾਫੀ ਜਿਹੜਾ ਵਰਕਲੋਡ ਪੈ ਜਾਂਦਾ, ਇਸ ਕਰਕੇ ਕਾਫੀ ਸਮਾਂ ਲੱਗ ਰਿਹਾ ਆ। ਤੇ ਵੇਟ ਕਰੋ, ਜਿਨ੍ਹਾਂ ਦੀਆਂ ਮੇਲਾਂ ਚੱਲ ਗਈਆਂ ਆ, ਲਗਭਗ 1.5-2 ਹਫ਼ਤੇ ਦੇ ਵਿੱਚ ਵਿੱਚ ਜਿਹੜਾ ਇਹ ਵੀਜ਼ਾ ਲੱਗ ਕੇ ਆ ਜਾਂਦਾ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਮਨੋਜ ਸੈਣੀ ਵੱਲੋਂ। ਕਹਿੰਦੇ ਸਰ, ਕਨਵਰਸਿਓਨੇ ਕਾ ਦਮਾਂਦਾ ਕਹਿੰਦੇ ਨਿਕਲਿਆ ਹੋਊਗਾ, ਕਹਿੰਦੇ ਪਰ ਮਾਲਕ ਜਿਹੜਾ ਨਹੀਂ ਦੱਸ ਰਿਹਾ, ਕਹਿੰਦੇ ਸਰ ਕਿੱਦਾਂ ਅਸੀਂ ਪਤਾ ਕਰ ਸਕਦੇ ਹਾਂ, ਰਿਪਲਾਈ ਜ਼ਰੂਰ ਕਰਿਓ। ਤੇ ਕਾਫੀ ਜਿਹੜਾ ਜ਼ਰੂਰੀ ਤੇ ਇੰਪੋਰਟੈਂਟ ਇਹਨਾਂ ਦਾ ਕਮੈਂਟ ਹੈਗਾ, ਤੇ ਤੁਸੀਂ ਵੀ ਸਾਰੇ ਵੀਰ ਜਿਹੜੇ ਉਹ ਜ਼ਰੂਰ ਧਿਆਨ ਦੇ ਕੇ ਸੁਣਿਓ। ਤੇ ਇੱਥੇ ਜੇਕਰ ਆਪਣਾ ਜਿਹੜਾ EMPLOYER ਆ, ਪਹਿਲਾਂ ਤਾਂ ਉਹਦੇ ਨਾਲ ਤੁਸੀਂ ਜਾ ਕੇ ਜਿਹੜੀ ਉਹ ਗੱਲਬਾਤ ਕਰੋ, ਤੇ ਜੇਕਰ ਉਹ EMPLOYER ਜਿਹੜਾ ਤੁਹਾਡਾ ਸੀਜ਼ਨਲ ਕੰਟਰੈਕਟ ਨੂੰ ਨਾਰਮਲ ਵਿੱਚ ਕਨਵਰਟ ਕਰਦਾ, ਤਾਂ ਉਹ ਨੋਵੋ ਕੰਟਰਾਤੋ ਜਿਹੜਾ ਉਹਨੂੰ ਲਿਖਤੀ ਰੂਪ ਦੇ ਵਿੱਚ ਦੇਣਾ ਹੁੰਦਾ ਆ, ਤੇ ਸਾਈਨਡ ਬੋਥ ਪਾਰਟੀਜ਼ ਵੱਲੋਂ ਇਹ ਕੀਤੇ ਜਾਂਦੇ ਆ। ਤੇ ਉਸ ਤੋਂ ਬਾਅਦ ਜੇਕਰ ਫਿਰ ਉਹ ਨਹੀਂ ਦੱਸਦਾ ਤੁਹਾਨੂੰ ਕੋਈ ਵੀ, ਤੁਹਾਨੂੰ ਜਿਹੜੀ ਅਪਡੇਟ ਨਹੀਂ ਦੇ ਰਿਹਾ, ਤਾਂ ਤੁਸੀਂ ਜਿਹੜਾ ਪਾਗਾ ਬੂਸਤਾ, ਜਿਹਨੂੰ ਆਪਾਂ ਸੈਲਰੀ ਸਲਿੱਪਸ ਕਹਿ ਦਿੰਦੇ ਆ ਇਟਲੀ ਦੇ ਵਿੱਚ, ਤੇ ਕੰਟਰਾਤੋ ਦੀ ਲਵੋਰੋ ਜਿਹੜਾ ਹੁੰਦਾ ਆ, ਤੇ ਉਹ ਡਾਕੂਮੈਂਟ ਚੈੱਕ ਕਰ ਸਕਦੇ ਆ। ਸੀਜ਼ਨਲ ਕੰਟਰੈਕਟ ਜਿਹੜਾ ਆ, ਉਹਦੇ ਉੱਤੇ ਲਿਖਿਆ ਹੁੰਦਾ ਹੈਗਾ tempo determinato seasonale ਲਿਖਿਆ ਹੁੰਦਾ ਆ। ਤੇ ਜਿਹੜਾ ਨਾਰਮਲ ਕੰਟਰੈਕਟ, ਜੇਕਰ ਤੁਹਾਡਾ ਕੰਟਰੈਕਟ ਸਾਂਭ ਲਓ ਚੇਂਜ ਕਰ ਦਿੱਤਾ, ਤਾਂ ਉੱਥੇ ਜਿਹੜਾ tempo determinato ਜਾਂ ਫਿਰ tempo indeterminato ਜਿਹੜਾ ਉੱਥੇ ਲਿਖਿਆ ਹੋਊਗਾ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਮੈਕਸ। ਕਹਿੰਦੇ ਭਾਜੀ, ਮੇਰੀ ਫਾਈਲ 28 ਤਰੀਕ ਨੂੰ ਸਬਮਿਟ ਹੋਈ ਸੀ, ਕਹਿੰਦੇ ਹਾਲੇ ਤੱਕ ਕੋਈ ਵੀ ਈਮੇਲ ਜਿਹੜੀ ਉਹ ਨਹੀਂ ਆਈ। ਤੇ ਇੱਥੇ ਤੁਸੀਂ ਵੇਟ ਕਰੋ, ਈਮੇਲ ਆਉਣ ਨੂੰ ਲਗਭਗ 1 ਤੋਂ ਲੈ ਕੇ 3 ਹਫ਼ਤੇ ਜਿਹੜੇ ਉਹ ਲੱਗ ਜਾਂਦੇ ਆ। ਤੇ ਉਸ ਤੋਂ ਬਾਅਦ ਈਮੇਲ ਜਾਂਦੀ ਆ, ਤੁਹਾਡੇ ਕੰਮ ਦਾ ਜਿਹੜਾ ਕੰਟਰੈਕਟ ਵਗੈਰਾ ਚੈੱਕ ਕੀਤਾ ਜਾਂਦਾ, ਤੁਹਾਡੇ ਮਾਲਕ ਦੀ ਆਇਡੈਂਟੀਟੀ ਸਾਰੇ ਜਿਹੜੇ ਇਹ ਚੈਕਿੰਗ ਕੀਤੀ ਜਾਂਦੀ, ਤੇ ਉਸ ਤੋਂ ਬਾਅਦ ਜਾ ਕੇ ਇਹ ਵੀਜ਼ਾ ਲੱਗਦਾ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਸ਼ਾਮ ਸ਼ੇਰ ਪੰਨੂ। ਕਹਿੰਦੇ ਹੈਲੋ ਭਾਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕਹਿੰਦੇ ਮੇਰੇ B 2020 ਵਾਲੇ ਪੇਪਰ ਸੀਗੇ, ਮੈਨੂੰ ਕਹਿੰਦੇ ਰਿਸਿਪਟ ਜਿਹੜੀ ਉਹ ਮਿਲ ਚੁੱਕੀ ਸੀਗੀ, ਤੇ ਨੂਲਾ ਉਸ ਤਾਂ ਕਹਿੰਦੇ ਹਜੇ ਤੱਕ ਨਹੀਂ ਆਇਆ, ਤੇ ਪੇਪਰ ਭਰੇ ਗਏ ਸੀਗੇ 5/2/2025 ਨੂੰ, ਤੇ ਪੇਪਰ 9:02 ਮਿੰਟ 38 ਸੈਕਿੰਡ ਦੇ ਉੱਤੇ ਕਹਿੰਦੇ ਭਰੇ ਗਏ ਸੀਗੇ। ਕਿੰਨੇ ਚਾਂਸ ਆ ਕਹਿੰਦੇ ਪੇਪਰ ਨਿਕਲਣ ਦੇ, ਤੇ ਸਾਲ ਵਾਲੇ ਪੇਪਰ ਕਹਿੰਦੇ ਕਿੰਨੇ ਕੁ ਪਰਸੈਂਟ ਬਾਕੀ ਰਹਿ ਚੁੱਕੇ ਆ ਨਿਕਲਣ ਨੂੰ? ਤੇ ਇੱਥੇ ਜੇ ਆਪਾਂ ਦੇਖ ਲਈਏ, ਕਾਫੀ ਵੀਰ ਜਿਹੜੇ ਹੈਗੇ ਹਜੇ ਤੱਕ ਵੀ ਜਿਹੜੇ ਉਹ ਉਹਨਾਂ ਦੇ ਪੇਪਰ ਭਰੇ ਜਾਂਦੇ ਆ। ਤੇ ਇੱਥੇ ਜਿਹੜੇ ਜਿਹੜੇ ਵੀਰਾਂ ਦੇ ਪੇਪਰ ਸਹੀ ਤਰੀਕ ਨੂੰ, ਮਤਲਬ ਕਿ 5/2/2025 ਨੂੰ ਤੁਹਾਡੇ ਸਹੀ ਤਰੀਕ ਨੂੰ ਜਿਹੜੇ ਸਾਲ ਵਾਲੇ ਪੇਪਰ ਭਰੇ ਗਏ ਸੀਗੇ, ਤੇ ਟਾਈਮਿੰਗ ਵੀ ਲਗਭਗ ਜਿਹੜੀ ਉਹ ਕਾਫੀ ਸਹੀ ਆ, ਤੇ ਪੇਪਰ ਨਿਕਲਣ ਦੇ ਤੁਹਾਡੇ ਚਾਂਸ ਹੈਗੇ ਆ, ਤੁਸੀਂ ਵੇਟ ਕਰੋ। ਤੇ ਹੋ ਸਕਦਾ ਤੁਹਾਡੇ ਡਾਕੂਮੈਂਟ ਜਿਹੜੇ ਹੈਗੇ ਆ ਉਹ ਜ਼ਰੂਰ ਕੋਟੇ ਵਿੱਚ ਆਏ ਹੋਣਗੇ, ਪਰ ਕਈ ਵਾਰ ਜਿਹੜੇ ਇਹ ਡਾਕੂਮੈਂਟਾਂ ਦੀ ਕਮੀ ਕਰਕੇ ਇਹ ਜਿਹੜਾ ਪ੍ਰੋਸੈਸ ਲੰਬਾ ਹੋ ਜਾਂਦਾ ਆ, ਜਾਂ ਫਿਰ ਉੱਥੇ ਰਸ਼ ਹੋਊਗਾ ਜਿੱਥੇ ਤੁਹਾਡੇ ਪੇਪਰ ਭਰੇ ਗਏ ਆ, ਕਿਉਂਕਿ ਕੁਝ ਜ਼ਿਲ੍ਹੇ ਇੱਦਾਂ ਦੇ ਹੁੰਦੇ ਜਿੱਥੇ ਕਾਫੀ ਜਿਹੜੇ ਇਹ ਪੇਪਰ ਭਰੇ ਜਾਂਦੇ, ਇਸ ਕਰਕੇ ਕਾਫੀ ਜਿਹੜਾ ਰਸ਼ ਹੁੰਦਾ, ਤੇ ਇਹਨਾਂ ਹਾਲਾਤਾਂ ਦੇ ਵਿੱਚ ਵੀ ਥੋੜ੍ਹਾ ਜਿਹਾ ਟਾਈਮ ਜਿਹੜਾ ਉਹ ਜ਼ਿਆਦਾ ਲੱਗ ਜਾਂਦਾ ਆ।
ਤੇ ਜਿਹੜੇ ਵੀ ਵੀਰਾਂ ਨੇ ਇਟਲੀ ਨੂੰ ਆਉਣਾ ਹੈ, ਤਾਂ ਇਟਾਲੀਅਨ ਲੈਂਗੁਏਜ ਜਿਹੜੀ ਉਹ ਤੁਹਾਨੂੰ ਆਉਣੀ ਬਹੁਤ ਜ਼ਰੂਰੀ ਆ। ਤੇ ਇਸ ਚੀਜ਼ ਨੂੰ ਦੇਖਦੇ ਹੋਏ ਆਪਾਂ ਇੱਕ ਸਪੈਸ਼ਲ ਤੁਹਾਡੇ ਲਈ ਚੈਨਲ ਬਣਾਇਆ, ਜਿਹਦਾ ਨਾਮ ਹੈਗਾ ਜੀ ਇਟਾਲੀਅਨ ਪੰਜਾਬੀ 600। ਤੇ ਜੇਕਰ ਤੁਸੀਂ ਕਿਸੇ ਕਿਤਾਬ ਤੋਂ ਪੜ੍ਹਦੇ ਆ, ਤਾਂ ਉੱਥੇ ਤੁਹਾਨੂੰ ਜਿਹੜਾ ਹੈ ਸਹੀ ਤਰੀਕੇ ਨਾਲ ਇਟਾਲੀਅਨ ਲੈਂਗੁਏਜ ਜਿਹੜੀ ਉਹ ਬੋਲਣੀ ਨਹੀਂ ਆਉਣੀ, ਤੇ ਇੱਥੇ ਤੁਹਾਨੂੰ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਉਹ ਸਮਝਾਈਦਾ ਆ ਤੇ ਕਿਵੇਂ ਤੁਸੀਂ ਬੋਲਣੀ ਆ ਬਹੁਤ ਹੀ ਸਹੀ ਤਰੀਕੇ ਨਾਲ, ਤੇ ਬਾਰ-ਬਾਰ ਤੁਸੀਂ ਵੀਡੀਓ ਨੂੰ ਸੁਣ ਕੇ ਸਹੀ ਤਰੀਕੇ ਨਾਲ ਜਿਹੜੀ ਇਟਾਲੀਅਨ ਲੈਂਗੁਏਜ ਉਹ ਬੋਲਣੀ ਸਿੱਖ ਸਕਦੇ ਆ। ਤੇ ਜਾ ਕੇ ਇਸ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਇੱਥੇ ਜ਼ਰੂਰ ਸਿੱਖਿਆ ਕਰੋ ਇਟਾਲੀਅਨ ਲੈਂਗੁਏਜ ਪੰਜਾਬੀ ਅਤੇ ਇੰਗਲਿਸ਼ ਦੇ ਵਿੱਚ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਮਨਦੀਪ ਇਲੈਕਟ੍ਰਿਕ। ਕਹਿੰਦੇ, ਵੀਰ ਜੀ, ਮੇਰੀ ਫਾਈਲ 18 ਜੁਲਾਈ ਨੂੰ ਕਹਿੰਦੇ ਅੰਬੈਸੀ 'ਚ ਜਮ੍ਹਾਂ ਹੋਈ ਸੀਗੀ ਤੇ ਕਹਿੰਦੇ ਮੇਰਾ ਵੀਜ਼ਾ ਕਿੰਨੇ ਕੁ ਦਿਨ 'ਚ ਆਊਗਾ? ਤੇ ਇੱਥੇ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ, ਵੀਜ਼ਾ ਆਉਣ ਨੂੰ ਲਗਭਗ 2 ਤੋਂ 2.5 ਮਹੀਨੇ ਜਿਹੜੇ ਇਹ ਲੱਗ ਰਹੇ ਆ ਹੁਣ ਨਾਰਮਲੀ, ਤੇ ਇਹਦੇ ਵਿੱਚ ਘੱਟ ਪ੍ਰੋਸੈਸ ਵੀ ਲੱਗ ਸਕਦਾ ਜੇਕਰ ਤੁਹਾਡੀ ਫਾਈਲ ਜਿਹੜੀ ਬਿਲਕੁਲ ਸਹੀ ਤਰੀਕੇ ਨਾਲ ਤਿਆਰ ਕੀਤੀ ਜਾਵੇ ਤੇ ਸਾਰੇ ਡਾਕੂਮੈਂਟ ਕੰਪਲੀਟ ਹੋਣ, ਤਾਂ ਥੋੜ੍ਹਾ ਜਿਹਾ ਘੱਟ ਸਮਾਂ ਲੱਗ ਜਾਂਦਾ। ਪਰ ਹੁਣ ਜੇ ਜ਼ਿਆਦਾਤਰ ਆਪਾਂ ਦੇਖੀਏ ਤਾਂ ਸਮਾਂ ਜਿਹੜਾ ਇਹ ਜ਼ਿਆਦਾ ਲੱਗ ਰਿਹਾ, 2 ਤੋਂ 2.5 ਮਹੀਨੇ ਜਿਹੜੇ ਲੱਗ ਰਹੇ ਆ। ਤੇ ਹਜੇ ਤੁਹਾਡੀ ਫਾਈਲ ਜਮ੍ਹਾਂ ਹੋਈ ਨੂੰ ਮਹੀਨਾ ਵੀ ਨਹੀਂ ਹੋਇਆ, ਤੁਸੀਂ ਵੇਟ ਕਰੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਜਿਹੜਾ ਵੀਜ਼ਾ ਉਹ ਜ਼ਰੂਰ ਲੱਗੂਗਾ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਫੈਨ ਕਬੱਡੀ ਦੇ। ਕਹਿੰਦੇ, ਵੀਰ ਜੀ, ਨਾਪੋਲੀ ਤੋਂ ਕਿੰਨਾ ਕੋਟਾ ਹੁੰਦਾ ਤੇ ਮੇਰੇ ਪੇਪਰ ਕਹਿੰਦੇ ਸਾਲ ਵਾਲੇ ਸੀਗੇ ਤੇ ਟਾਈਮਿੰਗ ਹੈਗੀ ਆ 9:02 ਮਿੰਟ ਤੇ 37 ਸੈਕਿੰਡ, ਤੇ ਕਹਿੰਦੇ ਪ੍ਰੋਸੈਸਿੰਗ ਦੇ ਵਿੱਚ ਹੈਗਾ ਆ, ਜ਼ਰੂਰ ਦੱਸਿਓ। ਤੇ ਇੱਥੇ ਆਪਾਂ ਦੇਖ ਲਈਏ, ਨਾਪੋਲੀ ਤੋਂ ਸਾਲ ਵਾਲੇ ਪੇਪਰਾਂ ਦਾ ਕੋਟਾ ਜਿਹੜਾ 1000 ਤੋਂ ਲੈ ਕੇ 1500 ਦੇ ਵਿੱਚ ਹੁੰਦਾ ਆ। ਤੇ ਪੇਪਰਾਂ ਦਾ ਪ੍ਰੋਸੈਸ ਜਿਹੜਾ ਇੱਥੇ ਕਾਫੀ ਸਲੋ ਚੱਲਦਾ, ਕਿਉਂਕਿ ਇੱਕ ਵੱਡਾ ਸ਼ਹਿਰ ਆ, ਕੋਟਾ ਜ਼ਿਆਦਾ ਹੁੰਦਾ ਆ, ਜ਼ਿਆਦਾ ਪੇਪਰ ਭਰੇ ਜਾਂਦੇ, ਇਸ ਕਰਕੇ ਜਿਹੜਾ ਸਲੋ ਪ੍ਰੋਸੈਸ ਚੱਲਦਾ ਇੱਥੋਂ। ਪਰ ਇੱਥੋਂ ਜਿਹੜੇ ਪੇਪਰ ਜ਼ਰੂਰ ਨਿਕਲਦੇ ਤੇ ਆਪਣੇ ਇੱਕ ਵੀਰ ਦੇ 3-4 ਦਿਨ ਪਹਿਲਾਂ ਵੀ ਜਿਹੜੇ ਇੱਥੋਂ ਪੇਪਰ ਨਿਕਲੇ ਸੀਗੇ। ਤੇ ਜੇਕਰ ਤੁਹਾਡੀ ਪ੍ਰੋਸੈਸਿੰਗ ਚੱਲ ਰਹੀ ਹੈ ਤਾਂ ਵੇਟ ਕਰੋ, ਪੇਪਰ ਜਿਹੜੇ ਉਹ ਤੁਹਾਡੇ ਜ਼ਰੂਰ ਨਿਕਲੂਗੇ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਜੱਸ। ਕਹਿੰਦੇ, ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਜੀ। ਕਹਿੰਦੇ, ਮੈਂ 7 ਜੁਲਾਈ ਨੂੰ ਪਾਸਪੋਰਟ ਜਿਹੜਾ ਆਪਣਾ ਚੰਡੀਗੜ੍ਹ ਐਮਬੈਸੀ ਦੇ ਵਿੱਚ ਜਮ੍ਹਾਂ ਕਰਵਾਇਆ ਸੀਗਾ ਤੇ ਕਹਿੰਦੇ ਅੱਜ ਤੱਕ ਅੰਡਰ ਪ੍ਰੋਸੈਸ ਕਹਿੰਦੇ ਸ਼ੋਅ ਹੋ ਰਿਹਾ ਹੈਗਾ ਆ। ਕਹਿੰਦੇ ਮੇਰੇ ਪੇਪਰ 1 ਸਾਲ ਵਾਲੇ ਸੀਗੇ, ਕਹਿੰਦੇ ਦੱਸਿਓ ਭਾਜੀ, ਚੱਕਰ ਤਾਂ ਨਹੀਂ ਕੋਈ? ਕਹਿੰਦੇ ਰਿਪਲਾਈ ਜ਼ਰੂਰ ਕਰਿਓ। ਤੇ ਇੱਥੇ ਕੋਈ ਵੀ ਚੱਕਰ ਵਾਲੀ ਗੱਲ ਨਹੀਂ ਹੈਗੀ, ਹਜੇ ਮਹੀਨਾ ਹੀ ਹੋਇਆ, ਹਜੇ ਤੁਸੀਂ ਵੇਟ ਕਰੋ ਤੇ ਲਗਭਗ 2 ਤੋਂ 2.5 ਮਹੀਨੇ ਜਿਹੜੇ ਉਹ ਲੱਗ ਰਹੇ ਆ। ਤੇ ਅੰਡਰ ਪ੍ਰੋਸੈਸ ਵਧੀਆ ਆ, ਤੁਹਾਡੇ ਮਾਲਕ ਨੂੰ ਮੇਲ ਜਾਊਗੀ ਤੇ ਉਸ ਤੋਂ ਬਾਅਦ ਉਹ ਕਨਫਰਮ ਕਰੂਗਾ ਤੇ ਉਸ ਤੋਂ ਬਾਅਦ ਜਿਹੜਾ ਇਹ ਤੁਹਾਡਾ ਵੀਜ਼ਾ ਲੱਗ ਕੇ ਆਊਗਾ। ਤੇ ਆਪਣੇ ਮਾਲਕ ਦੇ ਨਾਲ, ਜਿਹਨੇ ਤੁਹਾਡੇ ਪੇਪਰ ਭਰੇ ਹੋ ਜਾਂ ਏਜੰਟ ਆ, ਉਹਦੇ ਨਾਲ ਸੰਪਰਕ ਕਰੋ ਤੇ ਉਹਨੂੰ ਦੱਸੋ ਕਿ ਅਸੀਂ ਜਿਹੜੀ ਆਪਣੀ ਫਾਈਲ ਜਮ੍ਹਾਂ ਕਰਵਾ ਦਿੱਤੀ ਆ। ਤੇ ਜੇਕਰ ਮਾਲਕ ਨੂੰ ਮੇਲ ਆਉਂਦੀ ਆ ਤੇ ਉਹ ਵੀ ਧਿਆਨ ਰੱਖੇ ਕਨਫਰਮ ਕਰਨ ਦੇ ਵਿੱਚ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਰਣਜੀਤ। ਕਹਿੰਦੇ, ਮੇਰੀ 28 ਤਰੀਕ ਨੂੰ ਅਪੁਆਇੰਟਮੈਂਟ ਆ ਤੇ ਡੰਮੀ ਟਿਕਟ ਤੇ ਇੰਸ਼ੋਰੈਂਸ ਦੀ ਤਰੀਕ ਜਿਹੜੀ ਕਿੰਨੀ ਹੋਣੀ ਚਾਹੀਦੀ ਆ? ਕਹਿੰਦੇ ਅਪੁਆਇੰਟਮੈਂਟ ਵਾਲੇ ਦਿਨ ਦੀ ਜਾਂ ਫਿਰ ਕਿਸ ਦਿਨ ਦੀ ਹੋਣੀ ਚਾਹੀਦੀ ਹੈ, ਕਹਿੰਦੇ ਦੱਸਿਓ ਜ਼ਰੂਰ।
ਤੇ ਇੱਥੇ ਜੇ ਆਪਾਂ ਗੱਲ ਕਰ ਲਈਏ, ਜਿਹੜੀ ਤੁਹਾਡੀ ਡੰਮੀ ਟਿਕਟ ਤੇ ਇੰਸ਼ੋਰੈਂਸ ਹੈਗਾ ਆ ਜਿਹੜਾ, ਇਹ ਤੁਸੀਂ 2-3 ਦਿਨ ਪਹਿਲਾਂ ਜਿਹੜਾ ਕਰਵਾ ਸਕਦੇ, ਜਦੋਂ ਤੁਸੀਂ ਆਪਣੀ ਫਾਈਲ ਜਿਹੜੀ ਇਹ ਜਮ੍ਹਾਂ ਕਰਾਉਣੀ ਆ ਅੰਬੈਸੀ ਦੇ ਵਿੱਚ। ਤੇ ਜਿਹੜਾ ਇੰਸ਼ੋਰੈਂਸ ਹੈ, ਇਹ ਕਵਰੇਜ ਜਿਹੜੀ ਆ ਵੀਜ਼ਾ ਸਟਾਰਟ ਹੋਣ ਤੋਂ ਪਹਿਲਾਂ ਹੋਣੀ ਚਾਹੀਦੀ ਆ, ਨਾ ਕਿ ਤੁਹਾਡੀ ਫਾਈਲ ਜਦੋਂ ਸਬਮਿਟ ਹੋਣੀ ਆ ਉਸ ਤੋਂ ਪਹਿਲਾਂ। ਜਦੋਂ ਤੁਹਾਡਾ ਵੀਜ਼ਾ ਸਟਾਰਟ ਹੋਣਾ ਆ, ਵੀਜ਼ਾ ਸਟਾਰਟ ਹੋਣ ਤੋਂ ਪਹਿਲਾਂ ਦੀ ਹੋਣੀ ਚਾਹੀਦੀ ਆ। ਤੇ ਮੰਨ ਕੇ ਚਲੋ ਹੁਣ ਜਦੋਂ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਾਉਣੀ ਆ, ਤੇ ਹੁਣ ਲਗਭਗ 1.5 ਤੋਂ 2 ਮਹੀਨੇ ਜਿਹੜੇ ਇਹ ਲੱਗ ਰਹੇ ਆ ਵੀਜ਼ਾ ਆਉਣ ਨੂੰ, ਤੇ 1.5 ਮਹੀਨੇ ਬਾਅਦ ਦੀ ਤੁਸੀਂ ਆਪਣੀ ਜਿਹੜੀ ਇਹ ਟਰੈਵਲ ਮੈਡੀਕਲ ਇੰਸ਼ੋਰੈਂਸ ਤੇ ਨਾਲ ਦੀ ਨਾਲ ਆਪਣੀ ਡੰਮੀ ਟਿਕਟ ਜਿਹੜੀ ਇਹ ਕਰਵਾ ਸਕਦੇ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਸੁਖਦੀਪ ਕੌਰ ਵੱਲੋਂ। ਕਹਿੰਦੇ ਵੀਰ ਜੀ, ਵੀਰੇ ਅਸੀਂ ਕਨਵਰਸਿਓਨੇ ਵਾਲਾ ਦਵਾਂਦਾ ਕੀਤਾ ਸੀਗਾ ਤੇ ਕਹਿੰਦੇ ਅਸੀਂ ਪਰਫਾਤੂਰੇ ਗਏ ਸੀਗੇ ਤੇ ਉਹ ਕਹਿੰਦੇ ਹੈਗੇ ਕਿ ਮਾਲਕ ਦੀ ਕੁੱਦ ਜਿਹੜੀ ਘੱਟ ਹੈ, ਇਸ ਕਰਕੇ ਉਹਨਾਂ ਨੇ ਪੇਪਰ ਕਹਿੰਦੇ ਦਿੱਤੇ ਆ, ਤੇ ਕਹਿੰਦੇ ਇਸ ਦਾ ਕੋਈ ਹੱਲ ਹੈਗਾ ਜਾਂ ਨਹੀਂ, ਜ਼ਰੂਰ ਦੱਸਿਓ। ਤੇ ਇੱਥੇ ਜੇਕਰ ਆਪਾਂ ਗੱਲ ਕਰੀਏ, ਜਿਵੇਂ ਕਿ ਜਿਹੜਾ ਵੀ ਮਾਲਕ ਤੁਹਾਡਾ ਕੰਮ ਦਾ ਕੰਟਰੈਕਟ ਨਵਾਂ ਕਰਦਾ ਹੈ, ਮਤਲਬ ਤੁਹਾਡੇ ਦਮਾਂਦਾ ਕਰਦਾ ਤੁਹਾਡੇ ਪੇਪਰ ਚੇਂਜ ਕਰਾਉਣ ਦੇ ਲਈ, ਤੇ ਉਹਦੀ ਜਿਹੜੀ ਕੁੱਦ ਹੋਣੀ ਉਹ ਬਹੁਤ ਜ਼ਰੂਰੀ ਆ, ਕਿਉਂਕਿ ਕੁੱਦ ਤੋਂ ਹੀ ਪਤਾ ਲੱਗਦਾ ਕਿ ਮਾਲਕ ਜਿਹੜਾ ਹੈਗਾ ਤੁਹਾਨੂੰ ਕੰਮ ਦੇਣ ਦੇ ਯੋਗ ਹੈਗਾ ਜਾਂ ਨਹੀਂ, ਇਹਦੇ ਕੋਲ ਇੰਨੀ ਇਹਦੀ ਇਨਕਮ ਹੈਗੀ ਹੈ ਕਿ ਤੁਹਾਨੂੰ ਇਹ ਕੰਮ ਦਊਗਾ। ਤੇ ਜੇਕਰ ਉਹਦੀ ਕੁੱਦ ਘੱਟ ਬਣਦੀ ਹੈ, ਤਾਂ ਉਹ ਫਿਰ ਜਿਹੜਾ ਆ ਅਨਐਲੀਜੀਬਲ ਹੋ ਜਾਂਦਾ ਆ ਤੁਹਾਡਾ ਜਿਹੜਾ ਇਹ ਦਮਾਂਦਾ ਕਰਨ ਦੇ ਲਈ। ਤੇ ਇਹਦੇ ਹਾਲਾਤ ਦੇ ਵਿੱਚ ਤੁਹਾਨੂੰ ਜਿਹੜਾ ਇਹ ਕੋਈ ਹੋਰ ਮਾਲਕ ਲੱਭਣਾ ਪਊਗਾ, ਕਿਉਂਕਿ ਹੋਰ ਮਾਲਕ ਲੱਭ ਕੇ ਫਿਰ ਤੁਸੀਂ ਆਪਣੇ ਜਿਹੜੇ ਇਹ ਪੇਪਰ ਚੇਂਜ ਕਰਵਾ ਸਕਦੇ ਆ, ਕਿਉਂਕਿ ਇਸ ਮਾਲਕ ਦੀ ਕੁੱਦ ਨਹੀਂ ਹੈਗੀ ਤਾਂ ਉਹਦੇ ਹਿਸਾਬ ਦੇ ਨਾਲ ਅੱਗੇ ਜਿਹੜੀ ਇਹ ਤੁਹਾਡੀ ਫਾਈਲ ਉਹ ਰਿਜੈਕਟ ਕਰ ਦਿੱਤੀ ਜਾਊਗੀ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਮਨਦੀਪ ਕੌਰ ਵੱਲੋਂ। ਕਹਿੰਦੇ ਭਾਜੀ ਇੰਟਰਵਿਊ ਪੰਜਾਬੀ ਵਿੱਚ ਹੁੰਦਾ ਆ ਫਾਰਮਰ ਵਰਕ ਲਈ? ਤੇ ਇੱਥੇ ਜੇਕਰ ਆਪਾਂ ਗੱਲ ਕਰ ਲਈਏ, ਜਿਹੜੇ ਆਪਣੇ ਐਗਰੀਕਲਚਰ ਵਾਲੇ ਪੇਪਰ, ਮਤਲਬ ਕਿ ਫਾਰਮਰ ਵਰਕ ਲਈ ਜਿਹੜਾ ਪੇਪਰ ਅਪਲਾਈ ਹੁੰਦੇ ਇਟਲੀ ਵਿੱਚ, ਮੇਨ ਕਰਕੇ ਜਿਹੜੇ ਸੀਜ਼ਨਲ ਵਾਲੇ ਪੇਪਰ, ਜਾਂ ਹੋਵੇ ਤੁਹਾਡੇ 9 ਮਹੀਨੇ ਵਾਲੇ ਜਾਂ ਸਾਲ ਵਾਲੇ ਜਾਂ ਡੋਮੈਸਟਿਕ, ਤੇ ਮੇਨ ਗੱਲ ਇਹ ਹੈਗੀ ਕਿ ਇਹਨਾਂ ਪੇਪਰਾਂ ਦੇ ਵਿੱਚ ਕੋਈ ਵੀ ਤੁਹਾਡਾ ਜਿਹੜਾ ਇੰਟਰਵਿਊ ਨਹੀਂ ਹੁੰਦਾ। ਬਹੁਤ ਰੇਅਰ ਕੇਸ ਹੁੰਦੇ ਆ ਕਿ ਇੰਟਰਵਿਊ ਹੋਵੇ। ਵੈਸੇ ਆਮ ਤੌਰ ਤੇ ਜਿਹੜਾ ਇੰਟਰਵਿਊ ਇਹ ਨਹੀਂ ਲਿਆ ਜਾਂਦਾ ਅੰਬੈਸੀ ਵੱਲੋਂ, ਸਿਰਫ ਤੁਹਾਡੀ ਜਿਹੜੀ ਫਾਈਲ ਆ ਉਹੀ ਉੱਥੇ ਜਮ੍ਹਾਂ ਹੁੰਦੀ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਸਾਹਿਬ ਸਿੰਘ ਵੱਲੋਂ। ਕਹਿੰਦੇ ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ ਜੀ। ਕਹਿੰਦੇ ਆਪਾਂ ਨੂੰ ਇਟਲੀ ਵਿੱਚ ਬੁਖਾਰ, ਜ਼ੁਕਾਮ, ਸਿਰ ਦਰਦ ਵਗੈਰਾ ਕਹਿੰਦੇ ਇੱਦਾਂ ਦਾ ਹੋ ਜਾਵੇ, ਮੈਡੀਸਿਨ ਕਹਿੰਦੇ ਇੱਥੋਂ ਮਿਲ ਜਾਂਦੀ ਆ ਜਾਂ ਫਿਰ ਇੰਡੀਆ ਤੋਂ ਲੈ ਕੇ ਆਉਣੀ ਵਧੀਆ ਆ? ਤੇ ਇੱਥੇ ਜੇਕਰ ਤੁਸੀਂ ਆਪਣੀ ਮੈਡੀਸਿਨ ਇੰਡੀਆ ਤੋਂ ਲਿਆਉਂਦੇ ਆ ਥੋੜ੍ਹੀ ਬਹੁਤੀ ਤਾਂ ਜ਼ਿਆਦਾ ਵਧੀਆ ਗੱਲ ਆ, ਕਿਉਂਕਿ ਜਦੋਂ ਤੁਸੀਂ ਇੱਥੇ ਨਵੇਂ ਨਵੇਂ ਆਉਂਦੇ ਆ, ਕਈ ਵਾਰ ਇੱਥੇ ਵਾਲੀ ਮੈਡੀਸਿਨ ਜਿਹੜੀ ਉਹ ਤੁਹਾਡੇ 'ਤੇ ਇਫੈਕਟ ਨਹੀਂ ਕਰਦੀ। ਤੇ ਇੱਥੇ ਜੇਕਰ ਤੁਹਾਨੂੰ ਬੁਖਾਰ ਹੁੰਦਾ ਤਾਂ ਇੰਡੀਆ ਵਾਲੀ ਮੈਡੀਸਿਨ ਉਹ ਤੁਹਾਡੇ 'ਤੇ ਥੋੜ੍ਹੇ ਜਿਹਾ ਜਲਦੀ ਅਸਰ ਕਰ ਜਾਂਦੀ ਆ, ਤੇ ਹੌਲੀ ਹੌਲੀ ਤੁਸੀਂ ਇੱਥੇ ਰਹਿੰਦੇ ਆ, ਉੱਦਾਂ ਦੇ ਹੋ ਜਾਂਦੇ ਆ, ਫਿਰ ਇਹ ਮੈਡੀਸਿਨ ਜਿਹੜੀ ਉਹ ਤੁਸੀਂ ਖਾ ਸਕਦੇ ਆ। ਤੇ ਇੰਡੀਆ ਤੋਂ ਲਿਆਓ ਤਾਂ ਜ਼ਿਆਦਾ ਵਧੀਆ, ਇੱਥੇ ਵਾਲੀ ਜਿਹੜੀ ਉਹ ਵੀ ਵਧੀਆ ਹੀ ਆ, ਤੇ ਬਾਕੀ ਇੰਡੀਆ ਤੋਂ ਲਿਆ ਸਕਦੇ ਜੇਕਰ ਤੁਸੀਂ ਨਵੇਂ ਇਟਲੀ ਨੂੰ ਆ ਰਹੇ ਆ।
ਹਾਂਜੀ, ਤੇ ਇਹ ਸੀਗੀ ਅੱਜ ਦੀ ਇਹ ਆਪਣੀ ਵੀਡੀਓ ਤੇ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚੋਂ ਤੁਹਾਨੂੰ ਕਾਫੀ ਕੁਝ ਜਿਹੜਾ ਇਹ ਨਵਾਂ ਸਿੱਖਣ ਨੂੰ ਮਿਲਿਆ ਹੋਊਗਾ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਤੁਸੀਂ ਵੀ ਸਵਾਲਾਂ ਦੇ ਜਵਾਬ ਜਿਹੜੇ ਪੁੱਛ ਸਕਦੇ ਆ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤੇ ਜਿਹੜੇ ਵੀਰਾਂ ਦੇ ਸਵਾਲਾਂ ਦੇ ਜਵਾਬ ਅੱਜ ਦੀ ਵੀਡੀਓ ਦੇ ਵਿੱਚ ਨਹੀਂ ਹੈਗੇ, ਤੇ ਆਉਣ ਵਾਲੀ ਅਗਲੀ ਵੀਡੀਓ ਦੇ ਵਿੱਚ ਉਹਨਾਂ ਦੇ ਸਵਾਲਾਂ ਦੇ ਜਵਾਬ ਆ ਜਿਹੜੇ ਉਹ ਪਹਿਲ ਦੇ ਆਧਾਰ ਤੇ ਦਿੱਤੇ ਜਾਣਗੇ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਹੁਣ ਜਲਦੀ ਮਿਲਦੇ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ।